ਹਾਂਜੀ ਕਾਨੂੰਨੀ ਮਾਰਾਂ ਦਾ ਵੱਖਰੀ ਵੱਖਰੀ ਰਏ ਆ ਕਿ ਉਹਨਾਂ ਦਾ ਇਹ ਤੇ ਕਹਿਣਾ ਹੈ ਸਾਡੇ ਵਕੀਲ ਅਸੀਂ ਕੈਂਡੀਗੇਟ ਗਏ ਸੀ ਪਰਸੋਂ ਉਹਨਾਂ ਨੇ ਕਿਹਾ ਵੀ ਸੌ ਤੇ ਉਹਨਾਂ ਨੂੰ ਚੁਕਾਉਣੀ ਪੈਣੀ ਹੈ ਬਾਕੀ ਪੰਜਾਬ ਸਰਕਾਰ ਦੇ ਅਸ ਵਿੱਚ ਹੈ ਕਿ ਐਨਐਸਏ ਹਟਾਉਂਦੀ ਹੈ ਜਾਂ ਉਹਦੇ ਉੱਤੇ ਕੋਈ ਹੋਰ ਵੀ ਜਿਵੇਂ ਅਜ ਨਾਲ ਕੇਸ ਹੈਗਾ ਵੀ ਉਹਨਾਂ ਨੇ ਅਜ ਨਾਲੇ ਦੇ ਥਾਣੇ ਤੇ ਹਮਲਾ ਕੀਤਾ ਕੋਈ ਇਹੋ ਜਿਹਾ ਕੇਸ ਬਾਗੇ ਨੂੰ ਅੰਦਰ ਰੱਖ ਸਕਦੇ ਜਦੋਂ ਕਿ ਐਨਡੀਓ ਦੀ ਸਰਕਾਰ ਜਿਹੜੀ ਹੈਗੀ ਆ ਲੜਖੜਾ ਰਹੀ ਸੀ ਆ ਭਾਈ ਅਮਰਪਾਲ ਜੀ ਭਾਈ ਸਾਹਿਬਜੀਤ ਸਿੰਘ ਜਿਹੜੇ ਹੈਗੇ ਦੋ ਆਜ਼ਾਦ ਉਮੀਦਵਾਰ ਜਿੱਤੇ ਨੇ ਉਹ ਕਿਹੜੇ ਪੱਖ ਦੇ ਵਿੱਚ ਜਾਣਗੇ ਕੀ ਸਰਕਾਰ ਉਹਨਾਂ ਨੂੰ ਸਲਾਹ ਮਸਲੇ ਦਾ ਨਾਲ ਲੈ ਕੇ ਚੱਲੇਗੀ ਕਿ ਨਹੀਂ ਲੈ ਕੇ ਮੇਰੇ ਖਿਆਲ ਇਹਨਾਂ ਦੀ ਆਈਡੀਓਲੋਜੀ ਜਾਂ ਸਾਡੀ ਆਈਡੀਓਲੋਜੀ ਤਾਂ ਇਹੋ ਹੀ ਆ ਕਿ ਅਸੀਂ ਦਿੱਲੀ ਵਾਲਾ ਨਾ ਨਹੀਂ ਜਾਣਾ ਅਸੀਂ ਤਾਂ ਪੰਜਾਬ ਦੇ ਭਲੇ ਲਈ ਇਲੈਕਸ਼ਨ ਲੜੀ ਆ ਤੇ ਪੰਜਾਬ ਲਈ ਅਸੀਂ ਖੜਨਾ ਹੈ ਅਸੀਂ ਕਿਸੇ ਵੀ ਉਹਦੇ ਉੱਥੇ ਤੇ ਫਿਰ ਸਮਝੌਤੇ ਹੀ ਹੋਣਗੇ ਨਾ ਜੇ ਦਿੱਲੀ ਚ ਜਾਊ ਮੇਰੀ ਸਲਾਹ ਹੈ ਉਹਨਾਂ ਨੂੰ ਅੱਜ ਇਹਨੂੰ ਅਮਰਪਾਲ ਸਿੰਘ ਮਿਲਿਆ ਨਹੀਂ ਹੈ ਮੇਰੀ ਸਲਾਹ ਹੈ ਉਹਨਾਂ ਨੂੰ ਵੀ ਆਪਾਂ ਪੰਜਾਬ ਲਈ ਲੜੀਏ ਮਰੀਏ ਜੋ ਵੀ ਹੋਊਗਾ ਅਸੀਂ ਪੰਜਾਬ ਲਈ ਕਰੀਏ ਦਿੱਲੀ ਨਾਲ ਦੇ ਸਾਡਾ ਜੇ ਕੋਈ ਸਮਝੌਤਾ ਹੋਊਗਾ ਤਾਂ ਸ਼ਰਤਾਂ ਨਾਲ ਹੋਊਗਾ ਕੋਈ ਸਮਝੌਤਾ ਹੋਊਗਾ ਇਹ ਨਹੀਂ ਕਿ ਅਸੀਂ ਉਹਨਾਂ ਦੀ ਪਾਰਟੀ ਜੁਆਇਨ ਕਰਾਂਗੇ ਨੋ ਅਸੀਂ ਆਜ਼ਾਦ ਹੀ ਲੜਦੇ ਹਾਂ ਤੇ ਆਜ਼ਾਦ ਹੀ ਰਹਿਾਂਗੇ ਕੋਈ 27 ਦੇ ਇਲੈਕਸ਼ਨ ਆ ਰਹੇ ਵਿਧਾਨ ਸਭਾ ਦੇ ਇਲੈਕਸ਼ਨ ਆ ਰਹੇ ਆ ਜਿਹੜਾ ਖਾਲਵਾ ਪਰਿਵਾਰ ਖਾਲਾ ਪਰਵਾਰ ਨੂੰ ਐਸਾ ਜਿਹੜੀ ਹੈਗੀ ਆ ਪੰਥਕ ਲਹਿਰ ਨੂੰ ਅਜਾਜ ਰੱਖਦੇ ਹੋਏ ਆ ਜਾ ਕਿੰਨੀਆਂ ਜਿਹੀਆਂ ਸੀਟਾਂ ਜਿਹੜੀਆਂ ਹੈਗੀਆਂ ਤੇ ਪੰਥਕ ਮੀਡੀਆ ਉੱਤੇ ਨਰ ਜਾਣਗੇ। ਇਹ ਤਾਂ ਦੇਖੋ ਜੀ ਗੁਰੂ ਮਹਾਰਾਜ ਜੀ ਦੇ ਵਾਸਤੇ ਖਾਲਾ ਪਰਿਵਾਰ ਕੌਣ ਹੈ? ਖਾਲਾ ਪਰਿਵਾਰ ਤਾਂ ਮਨੁੱਖੀ ਅਧਿਕਾਰਾਂ ਦੇ ਸਟੇਸ਼ੀ ਪਲੇਟਫਾਰਮ ਤੇ ਖੜ ਕੇ ਲੋਕਾਂ ਦੀ ਲੜਾਈ ਦਿੰਦਾ ਤੇ ਉਹ ਦਿੰਦਾ ਰਹੂਗਾ। ਜੋ ਵਾਇਗਰੂ ਮਨਜ਼ੂਰ ਹੋਊਗਾ ਨਾ ਉਹ ਹੋਊਗਾ। ਖਾਲਾ ਪਰਿਵਾਰ ਦਾ ਇਲੈਕਸ਼ਨ ਕੋਈ ਏਜੰਡਾ ਹੀ ਨਹੀਂ ਹੈ। ਉਹਨਾਂ ਦਾ ਕੰਮ ਹੈ ਲੜਨਾ। ਸਰਦਾਰ ਖਾਲੜਾ ਵੀ ਇੰਡੀਵਿਜੂਅਲ ਮਤਲਬ ਕਿ ਉਹਨਾਂ ਨੇ ਇੱਕ ਲੜਾਈ ਦਿੱਤੀ ਸੀ ਤੇ ਇੰਡੀਵਿਜੂਅਲ ਉਹਨਾਂ ਦੀ ਕੁਰਬਾਨੀ ਹੋ ਗਈ ਉਹਨਾਂ ਦਾ ਮਤਲਬ ਇੱਕ ਹੋਰ ਕਮੇਟੀ ਸੀਗੀ ਉਹ ਜਿਹੜੀ ਉਹਨਾਂ ਨਾਲ ਕੰਮ ਕਰਦੀ ਸੀਗੀ ਨਾ ਹੀ ਉਹਨਾਂ ਦੀ ਕੋਈ ਪੋਲਿਟੀਕਲ ਪਾਰਟੀ ਸੀਗੀ ਨਾ ਹੀ ਉਹਨਾਂ ਨੇ ਕੋਈ ਭੀੜਾਂ ਇਕੱਠੀਆਂ ਕੀਤੀਆਂ ਸੀ ਨਾ ਹੀ ਕਦੇ ਰੈਲੀਆਂ ਕੀਤੀਆਂ ਸੀ ਇੱਕ ਸਟੇਟ ਨੂੰ ਚੈਲੰਜ ਦੇ ਕੇ ਇੱਕ ਉਹਨਾਂ ਨੇ ਕੀਤੀ ਉਹੋ ਜੀ ਇੰਡੀਵਿਵਲ ਮੇਰੀ ਟੀਮ ਨਾਲ ਮੇਰੇ ਅਸੀਂ ਸਾਡੀ ਲੜਾਈ ਹੈ ਅਸੀਂ ਕਦੇ ਨਹੀਂ ਸੋਚਦੇ ਕਿ ਵੀ ਇਸ ਇਲੈਕਸ਼ਨਾਂ 'ਚ ਕੋਈ ਲਾਹ ਖੱਟਣ ਦੇ ਲਈ ਇਲੈਕਸ਼ਨ ਲੜਨੀ ਆ ਪਰ ਮਾਤਾ ਮ ਬਖਸ਼ਿਸ਼ ਕਰੇ ਤਾਂ ਅਸੀਂ ਜਿਹੜੇ ਪੰਥ ਪਰਸਤ ਉਹਨਾਂ ਦੇ ਨਾਲ ਖੜਨੂਂਂ ਦਿਆ ਮਾਤਾ ਜੀ ਜਿਸ ਤਰ੍ਹਾਂ ਜਿੱਤਰ ਤੋਂ ਬਾਅਦ ਭਾਈ ਅਮਰਪਾਲ ਸਿੰਘ ਖਾਲਸਾ ਦੇ ਨਾਲ ਕੋਈ ਵਿਚਾਰਪਟੰਦਰਾ ਹੋਇਆ ਕੋਈ ਮੁਲਕਤ ਹੋਈ ਨਹੀਂ ਜੀ ਮੈਂ ਨਾ ਅਮਰਪਾਲ ਨੂੰ ਮਿਲੀ ਐ ਨਾ ਹੀ ਉਹ ਅਲਾਓ ਹੀ ਨਹੀਂ ਆ ਕਿਸੇ ਨੂੰ ਉਹਨਾਂ ਦੇ ਜਿਹੜੇ ਖੂਨ ਦੇ ਰਿਸ਼ਤੇ ਆ ਨਾ ਉਹ ਹੀ ਸਿਰਫ ਮਿਲ ਸਕਦੇ ਆ ਉਹਨਾਂ ਦੇ ਮਾਤਾ ਪਿਤਾ ਉਹਨਾਂ ਨੂੰ ਮਿਲਣ ਗਏ ਹੋਏ ਆ ਤੇ ਜੋ ਵੀ ਉਹਨਾਂ ਦੇ ਕੋਲੋਂ ਕੋਈ ਸਟੇਟਮੈਂਟ ਸਟੇਟਸ ਜੋ ਵੀ ਉਹ ਲੈ ਕੇ ਆਉਣਗੇ ਉਹ ਇਸ਼ੂ ਕਰਨਗੇ ਤੇ ਆਪਾਂ ਤਾਂ ਪਰਮਾਤਮਾ ਦਾ ਤੇ ਸੰਗਤ ਦਾ ਸ਼ੁਕਰਾਨਾ ਕਰਨ ਦੇ ਲਈ ਸੰਗਤਾਂ ਵਿੱਚ ਜਾਣਾ ਹੈ ਅੱਜ ਬਹੁਤ ਮੈਨੂੰ ਲੱਗਦਾ ਮਾਨ ਵਾਲੀ ਗੱਲ ਹੈ ਕਿ ਐਸੇ ਪਿੰਡ ਤੋਂ ਇਹ ਸ਼ੁਰੂ ਕਰਨ